ਸਿੱਖਾਂ ਨੇ ਦਿੱਲੀ ਜਦੋਂ ਜਿੱਤੀ ਸੀ 11 ਮਾਰਚ 1783 ਈਸਵੀ ਨੂੰ, ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਸੀ, ਕਿਉਂਕਿ ਮੁਗਲ ਬਾਦਸ਼ਾਹ ਜਿੰਨੇ ਵੀ ਹੋਏ ਆ, ਉਹਨਾਂ ਨੇ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ, ਸਿੱਖਾਂ ਦੀਆਂ ਔਰਤਾਂ ਨੂੰ, ਸਿੱਖਾਂ ਦੇ ਬੱਚਿਆਂ ਨੂੰ, ਇੱਥੋਂ ਤੱਕ ਕਿ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਸੀ। ਵੱਡੀ ਗਿਣਤੀ ਵਿੱਚ ਸਿੱਖਾਂ ਦਾ ਕਤਲੇਆਮ ਕਰ ਦਿੰਦੇ ਸਨ ਤੇ ਬਾਦਸ਼ਾਹ ਦਾ ਤਖਤ ਪੱਟ ਕੇ ਲੈ ਆਏ ਸੀ ਸਾਡੇ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਬਾਬਾ ਬਘੇਲ ਸਿੰਘ, ਜਿਹੜਾ ਕਿ ਬਾਅਦ ਵਿੱਚ ਦਿੱਲੀ ਵਿੱਚ 6 ਮਹੀਨੇ ਤੱਕ ਰਿਹਾ ਅਤੇ ਉਹਨਾਂ ਨੇ ਗੁਰੂ ਧਾਮਾਂ ਦੀ ਉਸਾਰੀ ਕਰਾਈ ਸੀ। ਬੰਗਲਾ ਸਾਹਿਬ ਗੁਰਦੁਆਰਾ, ਸੀਸਗੰਜ ਗੁਰਦੁਆਰਾ, ਰਕਾਬਗੰਜ ਗੁਰਦੁਆਰਾ ਅਤੇ ਹੋਰ ਵੀ ਕਈ ਧਾਰਮਿਕ ਸਥਾਨਾਂ ਦੀ ਜਿਹੜੀ ਆ ਉਹ ਉਸਾਰੀ ਕਰਵਾਈ ਸੀ ਉੱਥੋਂ ਦੇ ਬਾਦਸ਼ਾਹ ਸ਼ਾਹ ਆਲਮ ਤੋਂ ਚੰਦਾ ਲੈ ਕੇ। ਚੰਦੇ ਤੋਂ ਭਾਵ ਉਹਨਾਂ ਨੇ ਕਰ ਉਗਰਾਹੀ ਕੀਤੀ ਸੀ ਉਸ ਟਾਈਮ, ਕਿਉਂਕਿ ਜਦੋਂ ਕੋਈ ਫੌਜ ਕਿਸੇ ਤੋਂ ਹਾਰਦੀ ਆ ਤਾਂ ਉਹਨੂੰ ਆਪਣੀ ਜਾਨੀ ਮਾਲੀ ਰੱਖਿਆ ਦੇ ਲਈ ਬਦਲੇ ਵਿੱਚ ਕੁਝ ਦੇਣਾ ਪੈਂਦਾ। ਤੇ 11 ਮਾਰਚ 1783 ਈਸਵੀ ਨੂੰ ਜਿੱਥੇ ਸਿੱਖ ਸੈਨਾ 40,000 ਦੇ ਕਰੀਬ ਗਈ ਸੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਅਤੇ ਬਾਬਾ ਬਘੇਲ ਸਿੰਘ, ਦੋ ਟੁਕੜੀਆਂ 5-5 ਹਜ਼ਾਰ ਦੇ ਵਿੱਚ ਵੰਡ ਦਿੱਤੀਆਂ ਗਈਆਂ ਸੀ ਅਤੇ 30 ਹਜ਼ਾਰੀ ਸੈਨਾ ਜਿੱਥੋਂ ਦੀ ਲੰਘੀ ਸੀ, ਉੱਥੇ ਅੱਜ 30 ਹਜ਼ਾਰੀ ਗੇਟ ਜਾਂ ਕੋਟ ਬਣਿਆ ਹੋਇਆ ਅਦਾਲਤ, ਤੇ ਸਭ ਤੋਂ ਪੁਰਾਣਾ ਕੋਟ ਮੰਨਿਆ ਜਾਂਦਾ 30 ਹਜ਼ਾਰੀ ਕੋਟ। ਉੱਥੋਂ ਦੀ ਸਿੱਖਾਂ ਦੀ 30,000 ਦੇ ਲਗਭਗ ਸੈਨਾ ਗੁਜ਼ਰੀ ਸੀ ਤੇ ਬਾਅਦ ਵਿੱਚ ਇਹਨਾਂ ਨੇ ਜਾ ਕੇ ਲਾਲ ਕਿਲ੍ਹੇ ਉੱਪਰ ਵੀ ਜਿਹੜਾ ਕਬਜ਼ਾ ਕਰ ਲਿਆ ਸੀ। 11 ਮਾਰਚ 1783 ਨੂੰ ਇੰਨਾ ਕਤਲੇਆਮ ਕੀਤਾ ਸੀ ਸਿੱਖਾਂ ਨੇ ਕਿ ਜਲਦੀ ਹੀ ਸ਼ਾਹ ਆਲਮ ਜਿਹੜਾ ਹਥਿਆਰ ਸਿੱਟ ਗਿਆ ਸੀ, ਡਰਦਾ ਮਾਰਾ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਰਿਹਾ ਸੀਗਾ ਤੇ ਉਸ ਟਾਈਮ ਸਿੱਖਾਂ ਨੇ ਉਹਨੂੰ ਬੰਦੀ ਬਣਾ ਲਿਆ ਸੀ। ਬਾਅਦ ਵਿੱਚ ਤਖਤ ਦੀ ਸਿੱਲ ਵੀ ਜਿਹੜੀ ਪੱਟ ਕੇ ਲਿਆਏ ਸੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਜਿਹੜੀ ਅੱਜ ਵੀ ਤੁਸੀਂ ਦੇਖ ਸਕਦੇ ਹੋ। ਇੰਨੇ ਮਹਾਨ ਸਨ ਸਾਡੇ ਮਹਾਨ ਜਰਨੈਲ, ਮਹਾਨ ਮਿਸਲਦਾਰ ਅਤੇ 12 ਮਿਸਲਾਂ ਦੇ ਸਾਰੇ ਹੀ ਜਰਨੈਲ ਜਿੰਨੇ ਹੋਏ ਸਨ, ਉਹ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਅਸ਼ੀਰਵਾਦ ਲੈ ਕੇ ਹੀ ਜੰਗਾਂ ਯੁੱਧਾਂ ਤੇ ਰਵਾਨਾ ਹੋਇਆ ਕਰਦੇ ਸਨ। ਅਜਿਹੀਆਂ ਹੋਰ ਇਤਿਹਾਸਕ ਜਾਣਕਾਰੀਆਂ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।